ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਗਿਆਰਾਂ ਸਾਲਾ ਬੱਚੇ ਦੀ ਘਰ ਦੀ ਛੱਤ ਤੋਂ ਡਿੱਗਣ ਦੇ ਨਾਲ ਮੌਤ ਹੋ ਗਈ ਹੈ। ਤਾਂ ਬੱਚਾ ਛੱਤ ਦੇ ਉੱਪਰ ਪਤੰਗ ਚੜਾ ਰਿਹਾ ਸੀ ਤਾਂ ਅਚਾਨਕ ਉਹ ਹੇਠਾਂ ਡਿੱਗ ਜਾਂਦਾ ਹੈ, ਜਿਸ ਦੌਰਾਨ ਉਸਦੇ ਸਿਰ ਦੇ ਉੱਪਰ ਡੂੰਘੀ ਸੱਟ ਲੱਗਦੀ ਹੈ, ਗੰਭੀਰ ਸੱਟ ਲੱਗ ਜਾਂਦੀ ਹੈ। ਉਸ ਤੋਂ ਬਾਅਦ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਤਾਂ ਮਹਿਜ਼ ਗਿਆਰਾਂ ਸਾਲ ਦੀ ਉਮਰ ਹੈ ਬੱਚੇ ਦੀ, ਤਾਂ ਪਤੰਗ ਚੜਾ ਰਿਹਾ ਸੀ ਤਾਂ ਅਚਾਨਕ ਇਹ ਹਾਦਸਾ ਵਾਪਰ ਜਾਂਦਾ। ਤਾਂ ਜਦੋਂ ਹੀ ਇਹ ਪੂਰੀ ਘਟਨਾ ਵਾਪਰਦੀ ਹੈ ਤਾਂ ਹਫੜਾ ਦਫੜੀ ਪਰਿਵਾਰ ਦੇ ਵਿੱਚ ਮਚ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਅ, ਜੋ ਅ, ਬੱਚਾ ਹੈ ਬਿਲਕੁਲ ਅ, ਆਪਣੇ ਪਿਤਾ ਦੇ ਨਾਲ ਰਹਿੰਦਾ ਸੀ। ਆਪ ਇਸ ਦੀ ਮਾਂ ਜੋ ਹੈ ਦੋ ਸਾਲਾਂ ਤੋਂ ਵੱਖ ਰਹਿ ਰਹੀ ਸੀ ਤੇ ਬੱਚਾ ਜੋ ਹੈ ਉਹ ਆਪਣੇ ਦਾਦਾ ਦਾਦੀ ਦੇ ਕੋਲ ਆਪਣੇ ਪਿਤਾ ਦੇ ਨਾਲ ਰਹਿ ਰਿਹਾ ਸੀ। ਤਾਂ ਇਹ ਅ, ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਪਟਿਆਲਾ ਦੇ ਸਮਾਣਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਹ ਦਰਦਨਾਕ ਹਾਦਸਾ ਜੋ ਹੈ ਉਹ ਵਾਪਰ ਜਾਂਦਾ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਤੇ ਪਰਿਵਾਰ ਦਾ ਰੋ ਰੋ ਕੇ ਅ, ਬੁਰਾ ਹਾਲ ਹੈ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਿਤਾ ਅ, ਰੋ ਰੋ ਕੇ ਅ, ਜਾਨ ਦੀ ਹਾਲਾਂਕਿ ਗੁਹਾਰ ਲਾ ਰਿਹਾ ਸੀ ਕਿ ਜਾਨ ਬਚ ਜਾਵੇ ਮੇਰੇ ਅ, ਬੱਚੇ ਦੀ, ਪਰ ਜੋ ਡਾਕਟਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਡਾਕਟਰਾਂ ਦਾ ਕਹਿਣਾ ਹੈ ਕਿ ਅ, ਸਿਰ ਦੇ ਵਿੱਚ ਜਿਹੜੀ ਇੰਜਰੀ ਹੋਈ ਸੀ, ਸਿਰ ਦੇ ਉੱਪਰ ਗੰ- ਗੰਭੀਰ ਜਿਹੜੀ ਇਹ ਸੱਟ ਲੱਗੀ ਸੀ, ਜਿਸ ਤੋਂ ਬਾਅਦ ਅ, ਇਹ ਬੱਚਾ ਜੇਗਾ ਉਸ ਦੀ ਮੌਤ ਹੋ ਗਈ ਹੈ। ਤਸਵੀਰਾਂ ਤੋਂ ਦਿਖਾ ਰਹੇ ਤਾਂ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ। ਤਾਂ ਇਹ ਖਬਰ ਸੁਣ ਕੇ ਅ, ਮਾਪਿਆਂ ਨੂੰ ਜਿਹੜਾ ਆਪਣੇ ਬੱਚਿਆਂ ਵੱਲ ਧਿਆਨ ਦੇਣ ਦੀ ਬਹੁਤ ਲੋੜ ਹੈ। ਜੇਕਰ ਅ, ਤੁਹਾਡਾ ਬੱਚੇ ਵੀ ਅ, ਪਤੰਗ ਚੜਾ ਰਹੇ ਨੇ ਅ, ਤਾਂ ਤੁਸੀਂ ਥੋੜਾ ਧਿਆਨ ਦੇਵੋ ਕਿ ਬੱਚੇ ਕਿਸ ਤਰ੍ਹਾਂ ਜੋ ਪਤੰਗ ਚੜਾਉਣੇ। ਹਾਲਾਂਕਿ ਅ, ਗੁਰੇਜ਼ ਕਰੀਏ ਕਿ ਅਸੀਂ ਖੁੱਲੀ ਥਾਂ ਜਾਂ ਫਿਰ ਘਰ ਦੇ ਬਾਹਰ ਕਿਸੇ ਖੁੱਲੀ ਥਾਂ ਦੇ ਉੱਪਰ ਜੋ ਹੈ ਪਤੰਗ ਚੜਾਈਏ, ਅ, ਜੋ ਅ, ਛੱਤਾਂ ਦੇ ਉੱਪਰ ਬੱਚੇ ਨੂੰ ਨਾ ਪਤੰਗ ਚੜਾਉਣ ਦਿੱਤਾ ਜਾਵੇ, ਜਾਂ ਫਿਰ ਅਗਰ ਪਤੰਗ ਚੜਾਉਣਾ ਤਾਂ ਪੂਰਾ ਅ, ਧਿਆਨ ਰੱਖੋ ਛੱਤ ਦੇ ਆਸੇ-ਪਾਸੇ ਬਾਉਂਡਰੀ ਹੈ ਜਾਂ ਨਹੀਂ ਹੈ। ਇਹ ਪੂਰਾ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ ਕਿ ਤੁਹਾਡੇ ਬੱਚੇ ਅਗਰ ਖੇਡਦੇ ਨੇ ਜਾਂ ਫਿਰ ਪਤੰਗ ਚੜਾਉਂਦੇ ਨੇ ਤਾਂ ਉਹ ਕਿਸੇ ਅ, ਹਾਦਸੇ ਦਾ ਸ਼ਿਕਾਰ ਨਾ ਹੋ ਜਾਣ। ਤਾਂ ਮਾਪਿਆਂ ਨੂੰ ਬਹੁਤ ਧਿਆਨ ਦੇਣ ਦੀ ਬੱਚਿਆਂ ਦੇ ਵੱਲ ਲੋੜ ਹੈਗੀ ਆ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਪਤੰਗ ਚੜਾ ਰਿਹਾ ਸੀਗਾ ਬੱਚਾ, ਮਹਿਜ਼ ਗਿਆਰਾਂ ਸਾਲ ਦੀ ਉਮਰ ਸੀਗੀ, ਤਾਂ ਛੱਤ ਦੇ ਉੱਪਰੋਂ ਡਿੱਗ ਜਾਂਦਾ ਹੈ, ਡੂੰਘੀ ਸੱਟ ਲੱਗਦੀ ਹੈ, ਹਸਪਤਾਲ ਭਰਤੀ ਕਰਵਾਇਆ ਜਾਂਦਾ, ਜਿੱਥੇ ਅ, ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ।
ਜਰਨੈਲ ਸਿੰਘ ਹੈ ਜੀ।
ਹਾਂ, ਜਰਨੈਲ ਸਿੰਘ ਜੀ, ਇਹ ਜਿਹੜਾ ਪੁੱਤ ਹੈ ਇਹਦਾ ਨਾਮ ਕੀ ਹੈ?
ਹਾਂ ਜੀ। ਇਹਦਾ ਨਾਮ ਤਾਂ ਜਸਨਦੀਪ ਹੈ ਜੀ।
ਜਸਨਦੀਪ। ਕਿੰਨੇ ਕੁ ਸਾਲ ਦਾ ਹੈ?
ਹਾਂ, ਇਹ ਗਿਆਰ੍ਹਵਾਂ ਸਾਲ ਲੱਗਾ ਹੋਇਆ ਜੀ।
ਅੱਛਾ, ਇਹਦੀ ਮਾਂ ਕਿੰਨੇ ਟਾਈਮ ਤੋਂ ਰਹਿ ਰਹੀ ਹੈ ਇਸ ਤੋਂ ਮੁੰਡੇ ਤੋਂ ਤੇ ਉਹਨੂੰ?
ਹਮ, ਦੋ ਸਾਲ ਤੋਂ ਜੀ।
ਅੱਛਾ, ਤੇ ਬੱਚੇ ਤੁਹਾਡੇ ਕੋਲ ਰਹਿ ਰਹੇ ਸੀ ਇਹ?
ਹਾਂ ਹਾਂ ਜੀ, ਸਾਡੇ ਕੋਲ ਰਹਿੰਦੇ।
ਅੱਜ ਕੀ ਦੱਸਿਆ ਤੁਹਾਨੂੰ ਮੁੰਡੇ ਨੇ, ਕੀ ਹੋਇਆ ਇਹਦੇ ਨਾਲ?
ਇਹ ਤਾਂ ਉੱਥੇ ਹੀ ਮੇਰਾ ਤਾਂ ਫੋਨ ਗਿਆ ਸੀ, ਮੈਂ ਤਾਂ ਉੱਥੇ ਫੈਕਟਰੀ 'ਚ ਚੌਂਕੀਦਾਰਾ ਕਰਦਾ।
ਹੂੰ।
ਹੁਣ ਫੋਨ ਗਿਆ ਸੀ ਹੁਣ ਮੈਨੂੰ ਕਹਿੰਦੇ ਕੋਠੇ ਤੋਂ ਡਿੱਗ ਗਿਆ।
ਕਹਿੰਦੇ ਪਤੰਗ ਉਡਾ ਰਹੇ ਦੱਸਿਆ ਇਹਨਾਂ ਨੇ।
ਹੈ, ਕੋਠੇ ਤੋਂ ਡਿੱਗ ਗਿਆ।
ਅੱਛਾ, ਕੋਠੇ ਡਿੱਗ ਗਿਆ।
ਹਾਂ ਜੀ।
ਉਹ ਇਹਦੀ ਮਾਂ ਤਾਂ ਮਤਲਬ ਇਹਦੀ ਜਿਹੜੀ ਬਹੂ ਦੀ ਮਾਂ ਸੀ, ਉਹਨੇ ਗਾਹਾਂ ਜੱਟ ਤੋਂ ਪੈਸੇ ਪੂਸੇ ਲੈ ਕੇ।
ਹੂੰ।
ਬੱਚਿਆਂ ਦੀ ਮਾਂ ਇਹ ਬਗਾਨੇ ਆਪਦੇ ਪਿੰਡ ਰਹਿੰਦੀ ਹੈ ਜੀ, ਉਹ ਨਹੀਂ ਰਹਿੰਦੀ ਜੀ।
ਤੁਹਾਡੇ ਕੋਲ ਨਹੀਂ ਰਹਿੰਦੀ? ਅੱਜ ਇਹ ਬੱਚੇ ਦੋਨੋਂ ਕੀ ਕਰਦੇ ਸੀ ਛੱਤ ਤੇ?
ਪਤੰਗ ਚਲਾਉਂਦੇ ਸੀ ਜੀ।
ਪਤੰਗ ਉਡਾ ਰਹੇ ਸੀ। ਜੇ ਮਾਂ ਹੁੰਦੀ ਅੱਜ?
ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ ਸੀ।
ਹਾਂਜੀ, ਕੀ ਡਾਕਟਰ ਸਾਹਿਬ, ਇਹ ਕੀ ਬੱਚਾ ਆਇਆ ਥਾ, ਕੀ ਨਾਮ ਦੱਸਣ ਦੱਸਿਆ ਤੁਸੀਂ?
ਜਸ਼ਨਦੀਪ ਸਿੰਘ ਨਾਮ ਹੈ ਬੱਚੇ ਦਾ, ਉਹਦੇ ਪਿਤਾ ਦਾ ਨਾਮ ਗੁਰਤੇਜ ਸਿੰਘ ਹੈ।
ਹੂੰ।
ਕਲਾਰਾ ਪਿੰਡ ਦੇ ਰਹਿਣ ਵਾਸੀ ਸੀਗੇ ਇਹ।
ਹੂੰ।
ਬੱਚੇ ਦੀ ਉਮਰ ਗਿਆਰਾਂ ਕੁ ਸਾਲ ਹੀ ਸੀਗੀ ਅਤੇ ਬੱਚੇ ਦੀ ਛੱਤ ਤੋਂ ਗਿਰਨ ਕਰਕੇ ਮੌਤ ਹੋਈ ਹੈ।
ਹੂੰ।
ਜਿਵੇਂ ਘਰਦਿਆਂ ਨੇ ਦੱਸਿਆ ਕਿ ਉਹ ਪਤੰਗ ਉਡਾ ਰਿਹਾ ਸੀਗਾ, ਦੂਜੀ ਮੰਜ਼ਿਲ ਤੋਂ ਗਿਰਿਆ ਨੀਚੇ ਅਤੇ ਕਾ ਹੈਡ ਇੰਜਰੀ ਹੋ ਚੁੱਕੀ ਸੀ, ਕਾਫੀ ਬਲੀਡਿੰਗ ਹੋ ਚੁੱਕੀ ਸੀ।
ਹੂੰ।
ਜਦ ਸਾਡੇ ਕੋਲ ਜਦੋਂ ਆਇਆ, ਉਹ ਬਰੋਡ ਡੈਡ ਹੀ ਸੀਗੇ। ਹਾਂਜੀ ਹਾਂ।
ਅੱਛਾ, ਤੁਸੀਂ ਚੈੱਕ ਕੀਤਾ ਮਤਲਬ ਉਸ ਟਾਈਮ?
ਹਾਂਜੀ ਹਾਂ, ਕੋਸ਼ਿਸ਼ ਤਾਂ ਮਤਲਬ ਉਸ ਤੋਂ ਬਾਅਦ ਤਾਂ ਕੁਛ ਰਹਿ ਨਹੀਂ ਜਾਂਦਾ।
ਉਹ ਥਾਂ ਦਾ
ਹਾਂਜੀ ਹਾਂ, ਤਾਂ ਕਰ।
ਬੱਚਾ।